ਅਸੀਂ ਚੀਮਿਆਂ ਤੋਂ ਚੱਲੇ ਸੀ ਬਾਈ ਸਵਾਰੀ ਲੈ ਕੇ, ਲੁਧਿਆਣੇ ਛੱਡ ਕੇ ਆ ਰਿਹਾ ਸੀ ਮੈਂ।
ਕੀ ਗੱਲਬਾਤ ਕੀ ਹੋਈ ਅੱਜ?
ਗੱਲਬਾਤ ਬਾਈ, ਮੈਂ ਆਪਦੀ ਸਾਈਡ ਤੋਂ ਆ ਰਿਹਾ ਸੀ, ਇਹ ਟਰੱਕ ਸਾਹਮਣੇ ਇਧਰਲੀ ਸਾਈਡ ਤੋਂ ਆ ਰਿਹਾ ਸੀ ਸੱਜੇ ਪਾਸਿਓਂ, ਤੇ ਕਦੋਂ ਇਹਨੇ ਟਰੱਕ ਬੇਕਾਬੂ ਹੋ ਗਿਆ, ਇਹ ਤੋਂ ਮੇਰੇ ਵਾਲੀ ਸਾਈਡ ਹੋ ਗਿਆ ਜੀ। ਮੈਂ ਗੱਡੀ ਦੀਆਂ ਬ੍ਰੇਕਾਂ ਮਾਰਤੀਆਂ, ਮੇਰੀ ਗੱਡੀ ਰੁਕ ਗਈ ਜੀ। ਇਹ ਆ ਖੜੀ ਆ ਕੇ ਵਿੱਚ ਵੱਜਿਆ ਜੀ ਪੂਰੇ ਜ਼ੋਰ ਨਾਲ, ਤੇ ਇੱਕ ਗੱਡੀ ਮੇਰੇ ਪਿੱਛੋਂ ਆ ਰਹੀ ਸੀ, ਉਹ ਪਿੱਛੋਂ ਵੱਜੀ ਜੀ। ਐ ਮੰਨ ਲਓ ਵੀ ਗੱਡੀ ਖਤਮ ਹੋ ਗਈ ਜੀ ਸਾਰੀ।
ਕਿੰਨੇ ਬੰਦੇ ਸੀ ਇਹਦੇ ਵਿੱਚ?
ਡਰਾਈਵਰ ਸੁਣੇ 6 ਜੀ।
ਹੁਣ ਕਿੰਨੇ ਸੱਟ ਫੇਟ ਕਿੰਨੇ ਦੇ ਲੱਗੀ ਹੈ, ਕਿੰਨੇ ਵੱਧ ਬ੍ਰੇਕ?
ਸੱਟਾਂ ਲੱਗੀਆਂ ਜੀ, ਥੋੜੀਆਂ ਥੋੜੀਆਂ ਲੱਗੀਆਂ ਨੇ ਜੀ।
ਮੰਗ ਕੀ ਕਰਦੇ ਹੋ?
ਹੈਂ ਜੀ?
ਮੰਗ ਕੀ ਹੈ ਤੁਹਾਡੀ?
ਮੰਗ ਤਾਂ ਇਨਸਾਫ ਹੋਣਾ ਚਾਹੀਦਾ ਜੀ। ਹਾਂਜੀ ਹਾਂ, ਬਿਲਕੁਲ ਦਾਰੂ ਪੀਤੀ ਹੋਈ ਹੈ ਜੀ। ਮੈਂ ਆਪ ਟਰੱਕ ਦੀ ਸੀਟ ਤੋਂ ਮੈਂ ਲਾਹਿਆ ਜੀ ਉਹਨੂੰ। ਹਾਂਜੀ।
ਦਾਰੂ ਪੀਤੀ ਹੋਈ ਨਾ ਤੇਰੀ?
ਦਾਰੂ ਪੀਤੀ ਹੈ ਤੇਰੀ? ਹੈ?
ਗੋਲੀ ਖਾਧੀ ਜੀ, ਗੋਲੀ।
ਕਾਹਦੀ ਗੋਲੀ ਖਾਧੀ ਆ?
ਦਾਰੂ ਦਾ ਤਾਂ ਮੁਸ਼ਕ ਮਾਰੀ ਜਾਂਦਾ ਯਾਰ, ਤੂੰ ਰੱਜਿਆ ਹੋਇਆ। ਦਾਰੂ ਦਾ ਤਾਂ ਮੁਸ਼ਕ ਮਾਰੀ ਜਾਂਦਾ ਤੂੰ।
ਕਿੱਥੇ ਜਾਣਾ ਤੂੰ, ਕਿੱਥੋਂ ਆਇਆ ਸੀਗਾ?
ਮੈਂ ਧੂਰੀ ਖਾਲੀ ਕਰਨੀ।
ਦਾਰੂ ਨਾਲ ਰੱਜਿਆ ਹੋਇਆ ਜਮਾ, ਭੈਣ ਪਿੱਛੇ ਗੱਡੀ ਭੰਨ ਕੇ ਆਇਆ। ਦੇਖੋ ਤੁਸੀਂ, ਇਹ ਆ ਡਰਾਈਵਰ ਹੈ ਸਾਹਮਣੇ ਜਿਹੜਾ ਗੱਡੀ ਟਰਾਲਾ ਲੱਦ ਕੇ ਲੱਗਿਆ। ਕਾਰ ਦਾ ਦੇਖੋ ਕੀ ਹਾਲ ਹੋਇਆ, ਦਾਰੂ ਨਾਲ ਰੱਜਿਆ ਹੋਇਆ, ਸਾਰਾ ਟੱਬਰ ਹੀ ਮਾਰਤਾ ਸੀ ਇਹਨੇ, ਤਾਂ ਕੁਦਰਤ ਨਾਲ ਬਚ ਗਏ। ਆਹ ਤਾਂ ਹਾਲ ਹੈ। ਕਿਹੜੇ ਸ਼ੈਲਰ ਦੀ?
ਕਿਹੜੇ ਸੈਲਰ ਦੀ ਗੱਡੀ ਆ?
ਫੋਨ ਗੱਡੀ 'ਚ ਪਈ।
ਫੋਨ ਗੱਡੀ 'ਚ ਪਿਆ। ਸੈਲਰ ਕਿਹੜੇ, ਮਾਲਕ ਕੌਣ ਹੈ ਤੇਰੀ ਗੱਡੀ ਦੇ?
ਮਾਲਕ ਬੰਸ ਹੈ ਜੀ।
ਹੈਂ?
ਬੰਸ ਹੈ ਜੀ।
ਬੰਸਾ ਕੌਣ ਹੈ?
ਇਹ ਛੋਟੇ ਮਾਲਕ।
ਕਿੱਥੇ ਨੇ, ਮਤਲਬ ਸੈਲਰ ਕਿੱਥੇ ਨੇ?
ਮਹਿਲ ਕਲਾਂ ਜੀ।
ਮਹਿਲ ਕਲਾਂ ਦਾ ਉੱਥੇ।
ਅਸੀਂ ਚੀਮਿਆਂ ਤੋਂ ਚੱਲੇ ਸੀ ਬਾਈ ਸਵਾਰੀ ਲੈ ਕੇ, ਲੁਧਿਆਣੇ ਛੱਡ ਕੇ ਆ ਰਿਹਾ ਸੀ ਮੈਂ।
ਕੀ ਗੱਲਬਾਤ ਕੀ ਹੋਈ ਅੱਜ?
ਗੱਲਬਾਤ ਬਾਈ, ਮੈਂ ਆਪਦੀ ਸਾਈਡ ਤੋਂ ਆ ਰਿਹਾ ਸੀ, ਇਹ ਟਰੱਕ ਸਾਹਮਣੇ ਇਧਰਲੀ ਸਾਈਡ ਤੋਂ ਆ ਰਿਹਾ ਸੀ ਸੱਜੇ ਪਾਸਿਓਂ, ਤੇ ਕਦੋਂ ਇਹਨੇ ਟਰੱਕ ਬੇਕਾਬੂ ਹੋ ਗਿਆ, ਇਹ ਤੋਂ ਮੇਰੇ ਵਾਲੀ ਸਾਈਡ ਹੋ ਗਿਆ ਜੀ। ਮੈਂ ਗੱਡੀ ਦੀਆਂ ਬ੍ਰੇਕਾਂ ਮਾਰਤੀਆਂ, ਮੇਰੀ ਗੱਡੀ ਰੁਕ ਗਈ ਜੀ। ਇਹ ਆ ਖੜੀ ਆ ਕੇ ਵਿੱਚ ਵੱਜਿਆ ਜੀ ਪੂਰੇ ਜ਼ੋਰ ਨਾਲ, ਤੇ ਇੱਕ ਗੱਡੀ ਮੇਰੇ ਪਿੱਛੋਂ ਆ ਰਹੀ ਸੀ, ਉਹ ਪਿੱਛੋਂ ਵੱਜੀ ਜੀ। ਐ ਮੰਨ ਲਓ ਵੀ ਗੱਡੀ ਖਤਮ ਹੋ ਗਈ ਜੀ ਸਾਰੀ।
ਕਿੰਨੇ ਬੰਦੇ ਸੀ ਇਹਦੇ ਵਿੱਚ?
ਡਰਾਈਵਰ ਸੁਣੇ 6 ਜੀ।
ਹੁਣ ਕਿੰਨੇ ਸੱਟ ਫੇਟ ਕਿੰਨੇ ਦੇ ਲੱਗੀ ਹੈ, ਕਿੰਨੇ ਵੱਧ ਬ੍ਰੇਕ?
ਸੱਟਾਂ ਲੱਗੀਆਂ ਜੀ, ਥੋੜੀਆਂ ਥੋੜੀਆਂ ਲੱਗੀਆਂ ਨੇ ਜੀ।
ਮੰਗ ਕੀ ਕਰਦੇ ਹੋ?
ਹੈਂ ਜੀ?
ਮੰਗ ਕੀ ਹੈ ਤੁਹਾਡੀ?
ਮੰਗ ਤਾਂ ਇਨਸਾਫ ਹੋਣਾ ਚਾਹੀਦਾ ਜੀ। ਹਾਂਜੀ ਹਾਂ, ਬਿਲਕੁਲ ਦਾਰੂ ਪੀਤੀ ਹੋਈ ਹੈ ਜੀ। ਮੈਂ ਆਪ ਟਰੱਕ ਦੀ ਸੀਟ ਤੋਂ ਮੈਂ ਲਾਹਿਆ ਜੀ ਉਹਨੂੰ। ਹਾਂਜੀ।
ਦਾਰੂ ਪੀਤੀ ਹੋਈ ਨਾ ਤੇਰੀ?
ਦਾਰੂ ਪੀਤੀ ਹੈ ਤੇਰੀ? ਹੈ?
ਗੋਲੀ ਖਾਧੀ ਜੀ, ਗੋਲੀ।
ਕਾਹਦੀ ਗੋਲੀ ਖਾਧੀ ਆ?
ਦਾਰੂ ਦਾ ਤਾਂ ਮੁਸ਼ਕ ਮਾਰੀ ਜਾਂਦਾ ਯਾਰ, ਤੂੰ ਰੱਜਿਆ ਹੋਇਆ। ਦਾਰੂ ਦਾ ਤਾਂ ਮੁਸ਼ਕ ਮਾਰੀ ਜਾਂਦਾ ਤੂੰ।
ਕਿੱਥੇ ਜਾਣਾ ਤੂੰ, ਕਿੱਥੋਂ ਆਇਆ ਸੀਗਾ?
ਮੈਂ ਧੂਰੀ ਖਾਲੀ ਕਰਨੀ।
ਦਾਰੂ ਨਾਲ ਰੱਜਿਆ ਹੋਇਆ ਜਮਾ, ਭੈਣ ਪਿੱਛੇ ਗੱਡੀ ਭੰਨ ਕੇ ਆਇਆ। ਦੇਖੋ ਤੁਸੀਂ, ਇਹ ਆ ਡਰਾਈਵਰ ਹੈ ਸਾਹਮਣੇ ਜਿਹੜਾ ਗੱਡੀ ਟਰਾਲਾ ਲੱਦ ਕੇ ਲੱਗਿਆ। ਕਾਰ ਦਾ ਦੇਖੋ ਕੀ ਹਾਲ ਹੋਇਆ, ਦਾਰੂ ਨਾਲ ਰੱਜਿਆ ਹੋਇਆ, ਸਾਰਾ ਟੱਬਰ ਹੀ ਮਾਰਤਾ ਸੀ ਇਹਨੇ, ਤਾਂ ਕੁਦਰਤ ਨਾਲ ਬਚ ਗਏ। ਆਹ ਤਾਂ ਹਾਲ ਹੈ। ਕਿਹੜੇ ਸ਼ੈਲਰ ਦੀ?
ਕਿਹੜੇ ਸੈਲਰ ਦੀ ਗੱਡੀ ਆ?
ਫੋਨ ਗੱਡੀ 'ਚ ਪਈ।
ਫੋਨ ਗੱਡੀ 'ਚ ਪਿਆ। ਸੈਲਰ ਕਿਹੜੇ, ਮਾਲਕ ਕੌਣ ਹੈ ਤੇਰੀ ਗੱਡੀ ਦੇ?
ਮਾਲਕ ਬੰਸ ਹੈ ਜੀ।
ਹੈਂ?
ਬੰਸ ਹੈ ਜੀ।
ਬੰਸਾ ਕੌਣ ਹੈ?
ਇਹ ਛੋਟੇ ਮਾਲਕ।
ਕਿੱਥੇ ਨੇ, ਮਤਲਬ ਸੈਲਰ ਕਿੱਥੇ ਨੇ?
ਮਹਿਲ ਕਲਾਂ ਜੀ।
ਮਹਿਲ ਕਲਾਂ ਦਾ ਉੱਥੇ।